ਮਾਝਾ, ਮਾਲਵਾ, ਦੁਆਬਾ ਦੇ ਵਿੱਚ ਹੀ ਸ਼ਬਦਾਂ ਦਾ ਫਰਕ ਪੈ ਜਾਂਦਾ ਹੈ। ਇਸ ਲਈ ਤੁਸੀਂ ਸ਼ੁੱਧ ਸੰਥਿਆ ਲੈ ਕੇ ਜਾਂ ਆਨਲਾਈਨ ਕਿਸੇ ਵੀਡੀਓ ਨੂੰ ਦੇਖ ਕੇ, ਕਲਾਸ ਦੇਖ ਕੇ ਉਸ ਸ਼ਬਦ ਨੂੰ ਸ਼ੁੱਧ ਪੜ੍ਹਨਾ ਸਿੱਖੋ। ਇੱਕ ਇੱਕ ਸ਼ਬਦ ਨੂੰ, ਇੱਕ ਇੱਕ ਪੰਕਤੀ ਨੂੰ ਪੰਜ ਪੰਜ ਵਾਰ ਜ਼ਰੂਰ ਬੋਲੋ ਅਤੇ ਗੁਰਮੁਖੀ ਵਿਆਕਰਨ ਨੂੰ ਵੀ ਜ਼ਰੂਰ ਸਿੱਖੋ। ਸੋ ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪਜੀ ਸਾਹਿਬ ਦੀ ਇੱਕ ਪੰਕਤੀ ਨੂੰ 5 ਵਾਰ ਜ਼ਰੂਰ ਬੋਲੋ ਅਤੇ ਇਸ ਦਾ ਸ਼ੁੱਧ ਉਚਾਰਨ ਕਰਨਾ ਸਿੱਖੋ। ਜਦੋਂ ਤੁਸੀਂ ਇੱਕ ਹੀ ਪੰਕਤੀ ਨੂੰ ਬੋਲੋਗੇ ਤਾਂ ਤੁਹਾਨੂੰ ਉਸ ਪੰਕਤੀ ਦੇ ਵਿਚਲਾ ਇੱਕ ਇੱਕ ਸ਼ਬਦ ਸਾਫ਼ ਸਮਝ ਆਵੇਗਾ। ਤੁਹਾਨੂੰ ਕੋਈ ਕਾਹਲੀ ਨਹੀਂ ਹੋਵੇਗੀ ਪਾਠ ਸੰਪੂਰਨ ਕਰਨ ਦੀ ਅਤੇ ਤੁਸੀਂ ਹੁਣ ਸਿਰਫ ਸੌਣਾ ਹੀ ਹੈ ਤਾਂ ਕੰਮਕਾਰ ਦੀ ਟੈਨਸ਼ਨ ਵੀ ਨਹੀਂ ਹੋਵੇਗੀ। ਇਸ ਲਈ ਇਹ ਸਮਾਂ ਬਿਲਕੁਲ ਸਹੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਪੰਕਤੀ ਨੂੰ ਘੱਟੋ ਘੱਟ 5 ਵਾਰ ਉਚਾਰਨ ਕਰੋ, ਫਿਰ ਉਸ ਸ਼ਬਦ ਦਾ, ਉਸ ਪੰਕਤੀ ਦਾ ਅਰਥ ਸਮਝੋ ਅਤੇ ਫਿਰ ਤੁਸੀਂ ਸੌਂ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਥੋੜ੍ਹੇ ਹੀ ਸਮੇਂ ਦੇ ਵਿੱਚ ਸੰਪੂਰਨ ਸ਼ੁੱਧ ਉਚਾਰਨ ਵਾਲਾ ਜਪਜੀ ਸਾਹਿਬ ਪਾਠ ਕਰਨਾ ਸ਼ੁਰੂ ਕਰ ਦੇਵੋਗੇ ਅਤੇ ਤੁਸੀਂ ਅਰਥ ਵੀ